ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੜੀਆਂ ਭੈਣਾਂ ਦੀ ਸ਼ਿਕਾਇਤ ਹੁੰਦੀ ਹੈ ਕਿ ਸਾਡੇ ਬੱਚੇ ਆਹ ਨਹੀਂ ਖਾਂਦੇ, ਸਾਡੇ ਬੱਚੇ ਉਹ ਨਹੀਂ ਖਾਂਦੇ, ਸਾਡੇ ਬੱਚੇ ਦੁੱਧ ਵਾਲੀਆਂ ਸੇਵੀਆਂ ਨਹੀਂ ਖਾਂਦੇ, ਸਾਡੇ ਬੱਚੇ ਫਲਾਨੀ ਸਬਜ਼ੀ ਨਹੀਂ ਖਾਂਦੇ। ਭੈਣੋ, ਸਾਰੀਆਂ ਚੀਜ਼ਾਂ ਖਾ ਸਕਦੇ ਆ ਬੱਚੇ, ਪਰ ਤਰੀਕਾ ਸਹੀ ਹੋਣਾ ਚਾਹੀਦਾ ਬਣਾਉਣ ਦਾ। ਹੁਣ ਆਪਾਂ ਅੱਜ ਬਣਾਈਆਂ ਸੀ ਜੀ ਸੇਵੀਆਂ, ਤੇ ਆਪਾਂ ਬਣਾਈਆਂ ਸੀ ਸੇਵੀਆਂ ਕਸਟਰਡ ਵਾਲੀਆਂ। ਮੱਠੀ ਮੱਠੀ ਅੱਗ ਤੇ ਦੁੱਧ 'ਚ ਰਿੰਨੀਆਂ ਪਹਿਲਾਂ, ਤੇ ਉਸ ਤੋਂ ਬਾਅਦ ਆਪਾਂ ਅਲੱਗ ਤੋਂ ਠੰਡੇ ਦੁੱਧ ਵਿੱਚ ਕਸਟਰਡ ਘੋਲ ਕੇ ਪਾਇਆ ਤੇ ਫਿਰ ਇਹਨੂੰ ਦੁਬਾਰਾ ਰਿੰਨਿਆ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਡਰਾਈ ਫਰੂਟ ਤੇ ਫਰੂਟ। ਤੇ ਫਰੂਟ ਆਪਾਂ ਕੇਲੇ, ਸੇਬ, ਜੋ ਵੀ ਤੁਹਾਨੂੰ ਵਧੀਆ ਲੱਗਦਾ। ਖੱਟੇ ਫਰੂਟ ਨਹੀਂ ਕਰਨੇ ਵਿੱਚ, ਮਿੱਠੇ ਜਿਹੜੇ ਮਰਜ਼ੀ ਤੁਸੀਂ ਐਡ ਕਰ ਸਕਦੇ ਹੋ, ਜਿਹੜਾ ਮਰਜ਼ੀ ਡਰਾਈ ਫਰੂਟ ਐਡ ਕਰ ਸਕਦੇ। ਤੇ ਖਾਂਦੇ ਕਿਉਂ ਨਹੀਂ ਬੱਚੇ? ਬੱਚੇ ਤਾਂ ਖਾਣਗੇ ਭੱਜ ਕੇ। ਕਰੋ ਫਿਰ ਟਰਾਈ ਤੁਸੀਂ ਵੀ, ਸਵਾਦ ਸਵਾਦ ਸੇਵੀਆਂ ਬਣਾ ਕੇ ਖਵਾਓ ਬੱਚਿਆਂ ਨੂੰ।